ਫਗਵਾੜਾ ਵਿਖੇ ਪੇਪਰ ਪਾ ਕੇ ਆ ਰਹੇ ਇੱਕ ਵਿਦਿਆਰਥੀ ਨੇ ਕੁਝ ਨੌਜਵਾਨਾਂ ਉੱਪਰ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਸੁਖਪ੍ਰੀਤ ਸਿੰਘ ਬਸਰਾ ਪੁੱਤਰ ਪਰਮਜੀਤ ਸਿੰਘ ਬਸਰਾ ਵਾਸੀ ਮਿਲੀਗੇਟ ਫਗਵਾੜਾ ਨੇ ਦੱਸਿਆ ਕਿ ਉਹ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ ਹੈ ਤੇ ਉਹ ਜਦੋਂ ਦੂਸਰੇ ਪ੍ਰਾਈਵੇਟ ਸਕੂਲ ਵਿਖੇ ਆਪਣਾ ਆਖਰੀ ਪੇਪਰ ਪਾ ਕੇ ਬਾਹਰ ਨਿਕਲਿਆ ਤਾਂ ਪਹਿਲਾਂ ਤੋਂ ਹੀ ਸਕੂਲ ਦੇ ਬਾਹਰ ਬੈਠੇ ਮੁਹੱਲਾ ਪਲਾਹੀ ਗੇਟ ਦੇ ਅੱਧੀ ਦਰਜਨ ਦੇ ਕਰੀਬ ਨੌਜਵਾਨਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉਸ ਨੇ ਦੱਸਿਆ ਕਿ ਉਸ ਉੱਪਰ ਇਹ ਹਮਲਾ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਕੀਤਾ ਗਿਆ ਹੈ। ਉਸ ਨੇ ਇਹ ਵੀ ਕਿਹਾ ਕਿ ਇਸ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਨ੍ਹਾਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸੁਖਪ੍ਰੀਤ ਬਸਰਾ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਪਤਾ ਨਹੀਂ, ਪੇਪਰ ਦੇ ਕੇ ਨਿਕਲਿਆ ਸੀਗਾ ਅਤੇ ਲੁੱਕ ਕੇ ਬੈਠੇ ਸੀ ਮੁੰਡੇ ਪਲਾਹੀ ਗੇਟ ਦੇ।
ਹਾਂਜੀ। ਕਿੰਨੇ ਵਿਅਕਤੀ ਸੀਗੇ?
ਪੰਜ ਛੇ ਸੀਗੇ ਅਤੇ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗੇ, ਰੋਡ, ਖੰਡੇ।
ਹਾਂਜੀ।
ਉਹਨਾਂ ਨੇ ਆ ਕੇ ਸਿੱਧਾ ਮੇਰੇ ਮਾਰਨਾ ਸ਼ੁਰੂ ਕਰਤਾ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਪਹਿਲਾਂ ਵੀ ਉਹਨਾਂ ਨੇ ਇੱਕ ਵਾਰੀ ਮੇਰੇ ਮਾਰੀਆਂ ਸੀਗੀਆਂ ਅਤੇ ਮੁੜ ਕੇ ਹੁਣ ਫੇਰ ਇੱਦਾਂ, ਮੈਨੂੰ ਪਤਾ ਨਹੀਂ ਸੀਗਾ, ਪੇਪਰ ਦੇ ਕੇ ਆਇਆ ਅਤੇ ਮਾਰਨ ਲੱਗ ਪਏ।
ਹਾਂਜੀ। ਕਿੰਨੇ ਕੁ ਵਜੇ ਹੋਇਆ ਇਹ?
ਨਹੀਂ, ਲੜਾਈ ਦਾ ਲੜਾਈ ਦਾ ਕਾਰਨ ਕੀ ਹੈ, ਮੇਨ ਕਾਰਨ ਕੀ ਲੜਾਈ ਦਾ?
ਲੜਾਈ ਦਾ ਕਾਰਨ ਕੁਛ ਵੀ ਨਹੀਂ ਜੀ, ਉਹਨਾਂ ਨੇ ਪਹਿਲਾਂ ਵੀ ਇੱਦਾਂ ਬੇਮਤਲਬ ਤੋਂ ਹੀ ਦੇਖੋ ਦਿਖਾਈ 'ਚ ਮੇਰੇ ਮਾਰੀਆਂ ਸੀ।
ਹੂੰ। ਤੇ ਕਿੰਨੇ ਮੁੰਡਿਆਂ ਨੇ ਹਮਲਾ ਕੀਤਾ ਹੁਣ?
ਕੋਈ
ਅੱਜ ਅੱਜ ਛੇ ਸੱਤ ਮੁੰਡੇ ਸੀ ਲਗਭਗ।
ਕੋਈ ਪਹਿਚਾਣ ਵਗੈਰਾ ਹੈ ਮੁੰਡਿਆਂ ਦੀ?
ਪਹਿਚਾਣ ਹੈਗੀ ਜੀ, ਇੱਕ ਧਰੂਵ ਲਾਹੌਰੀਆ, ਇੱਕ ਕੁਸ਼ਲ ਝੰਡਾ, ਇੱਕ ਉਹਦਾ ਭਰਾ ਸਾਹਿਲ, ਇੱਕ ਇੱਕ ਨੀਨੀ ਨੀਨੀ ਨਾਮ ਆ
ਹਾਂਜੀ ਹਾਂਜੀ।
ਨਹੀਂ, ਇਹਨਾਂ ਚੋਂ ਕੋਈ ਸਕੂਲ ਵੀ ਪੜ੍ਹਦਾ ਤੁਹਾਡੇ ਨਾਲ?
ਕਾਲੇ ਜਿਹੇ ਰੰਗ ਦਾ। ਨਹੀਂ ਨਹੀਂ, ਸਾਰੇ ਪਲਾਹੀ ਗੇਟ ਦੇ ਜੀ।
ਇਹ ਸਕੂਲ ਦੇ ਸਾਹਮਣੇ ਬ- ਬਾਹਰ ਹੋਇਆ ਜਾਂ ਸਕੂਲ?
ਹਾਂਜੀ, ਕਮਲਾ ਨਹਿਰੂ ਸਕੂਲ ਦੇ ਬਾਹਰ ਹੋਇਆ।
ਅਤੇ ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਤੁਸੀਂ
ਹਾਂਜੀ, ਹੁਣ ਪਰਚਾ ਕਟਾਇਆ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਕਰਦੇ ਜੀ, ਉਹਨਾਂ ਨੂੰ ਫੜਿਆ ਜਾਵੇ ਵੀ ਹਰੇਕ ਵਾਰੀ ਇੱਦਾਂ ਹੀ ਕਰਦੇ ਆ, ਕਦੀ ਕਿਸੇ ਦੇ ਆ ਕੇ ਮਾਰ ਜਾਂਦੇ, ਕਦੀ ਕਿਸੇ ਦੇ ਆ ਕੇ ਮਾਰ ਜਾਂਦੇ ਆ ਇੱਦਾਂ।
ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ ਜਿਹੜਾ ਇੱਕ?
ਮਾਮਲਾ ਇੱਕ ਸਾਨੂੰ ਐਮ ਐਲ ਆਰ ਮਿਲੀ ਸੀ ਕਿ ਸੁਖਪ੍ਰੀਤ ਸਿੰਘ ਸਾਨੂੰ ਪਰਮਜੀਤ ਸਿੰਘ ਮਹੱਲਾ ਜੋਗਿੰਦਰ ਨਗਰ ਇਹ ਸਕੂਲ ਗਿਆ ਸੀ, ਇਹਦੇ ਕੁਛ ਬੰਦਿਆਂ ਨੇ, ਲੜਕਿਆਂ ਨੇ ਇਹਦੇ ਸੱਟਾਂ ਮਾਰੀਆਂ ਅਤੇ ਸੱਟਾਂ ਸਿੰਪਲ ਆਈਆਂ ਆ, ਬਿਆਨ ਲੈ ਲਿਆ, ਕਾਰਵਾਈ ਚੱਲ ਰਹੀ ਹੈ।
ਸਰ, ਕੀ ਮ ਕੀ ਲੜਾਈ ਦਾ ਕਾਰਨ ਕੀ ਕੁਛ?
ਇਹ ਕਹਿੰਦਾ ਵੀ ਮੁੰਡੇ ਦੇ ਦੱਸਣ ਮੁਤਾਬਿਕ ਸਾਡੀ ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਸੀ ਉਹਨਾਂ ਨਾਲ ਅਤੇ ਅੱਜ ਉਹਨਾਂ ਨੇ ਮੇਰੇ ਸੱਟਾਂ ਮਾਰੀਆਂ।
ਹੂੰ। ਤੇ ਕਿੰਨੇ ਮੁੰਡਿਆਂ ਨੇ ਸਰ ਹਮਲਾ ਕੀਤਾ ਇਹਦੇ ਤੇ?
ਇਹ ਪੰਜ ਕੁ ਮੁੰਡੇ ਆ ਜੀ।
ਤੇ ਪਤਾ ਲੱਗਾ ਕੁਝ ਵੀ ਹਮਲਾ ਜਿਹੜਾ ਕਰਨ ਆਏ ਸੀ ਵੀ ਕੀ ਹਥਿਆਰ ਸੀ, ਕੀ ਸੀ, ਕਾਹਨਾਂ ਹਮਲਾ ਕੀਤਾ ਉਹਨਾਂ ਨੇ?
ਇਹਨਾਂ ਕੋਲ ਸੋਟੇ ਰਾਡਾਂ ਰੂਡਾਂ ਸੀਗੀਆਂ ਇਹਨਾਂ ਕੋਲ। ਹਾਂਜੀ।
ਤੇ ਕੀ ਕਾਰਵਾਈ ਸਰ ਹੁਣ ਕੀਤੀ ਜਾ ਰਹੀ?
ਹੁਣ ਕਾਰਵਾਈ ਬਿਆਨ ਲਿਖ ਲਏ, ਕਾਰਵਾਈ ਕਰ ਰਹੇ ਆ।